ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ 'ਚ ਕਾਫੀ ਦਹਿਸ਼ਤ ਫੈਲੀ ਸੀ। ਇੱਕ ਅਜੀਬ ਘਟਨਾ ਪੰਜਾਬ ਦੇ ਵਿੱਚ ਘਟੀ ਸੀ, ਜਿਸ ਨੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਪੰਜਾਬ ਦੀਆਂ ਕੁੜੀਆਂ ਨੂੰ ਕਾਫੀ ਚਿੰਤਾ ਦੇ ਵਿੱਚ ਪਾ ਦਿੱਤਾ ਸੀ। ਉਸ ਵੇਲੇ ਵਾਲ ਕੱਟਣ ਦਾ ਮਾਮਲਾ ਕਾਫੀ ਚਰਚਾ ਦੇ ਵਿੱਚ ਰਿਹਾ ਸੀ। ਇੱਕ ਅਜਿਹੀ ਘਟਨਾ ਹੁਣ ਪੰਜ ਸਾਲ ਬਾਅਦ ਫਿਰ ਵਾਪਰੀ ਹੈ। ਹਾਲਾਂਕਿ ਇਹ ਘਟਨਾ ਪੰਜਾਬ ਦੇ ਵਿੱਚ ਨਹੀਂ, ਮੁੰਬਈ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਲੜਕੀ ਜਦੋਂ ਟ੍ਰੇਨ ਤੋਂ ਉਤਰ ਕੇ ਕਾਲਜ ਜਾ ਰਹੀ ਹੁੰਦੀ ਹੈ ਤਾਂ ਉਸ ਦੇ ਪਿੱਛੇ ਇੱਕ ਵਿਅਕਤੀ ਉਸ ਦਾ ਪਿੱਛਾ ਕਰਦਾ, ਲੜਕੀ ਨੂੰ ਮਹਿਸੂਸ ਹੁੰਦਾ ਹੈ ਕਿ ਕੋਈ ਵਿਅਕਤੀ ਉਸ ਦਾ ਪਿੱਛਾ ਕਰ ਰਿਹਾ ਹੈ, ਪਰ ਜਦੋਂ ਪਿੱਛੇ ਮੁੜ ਕੇ ਵੇਖਦੀ ਹੈ ਤਾਂ ਉਸ ਦੇ ਵਾਲ ਕੱਟੇ ਹੁੰਦੇ ਨੇ। ਉਸ ਲੜਕੀ ਦੇ ਵੱਲੋਂ ਵਿਅਕਤੀ ਦਾ ਪਿੱਛਾ ਵੀ ਕੀਤਾ ਜਾਂਦਾ, ਪਰ ਉਹ ਵਿਅਕਤੀ ਭੀੜ ਦੇ ਵਿੱਚ ਦਾਖਲ ਹੋ ਜਾਂਦਾ, ਜਿਸ ਤੋਂ ਬਾਅਦ ਉਸ ਲੜਕੀ ਦੇ ਵੱਲੋਂ ਮੁੰਬਈ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਜਾ ਰਹੀ ਹੈ ਤੇ ਸ਼ਿਕਾਇਤ ਤੋਂ ਬਾਅਦ ਮੁੰਬਈ ਪੁਲਿਸ ਸਾਰੇ ਸੀਸੀਟੀਵੀ ਕੈਮਰੇ ਖੰਗਾਲਣ ਦੇ ਵਿੱਚ ਲੱਗੀ ਹੋਈ ਹੈ। ਪਰ ਇਸ ਘਟਨਾ ਤੋਂ ਬਾਅਦ ਮੁੜ ਤੋਂ ਦਹਿਸ਼ਤ ਵਾਲਾ ਮਾਹੌਲ ਬਣ ਗਿਆ ਹੈ। ਰਹੱਸਮਈ ਤਰੀਕੇ ਦੇ ਨਾਲ ਵਾਲ ਕੱਟਣ ਦੀਆਂ ਘਟਨਾਵਾਂ ਲਗਾਤਾਰ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਸਾਹਮਣੇ ਆਈਆਂ ਸੀ, ਜਿਸ ਤੋਂ ਬਾਅਦ ਕੁੜੀਆਂ ਬਹੁਤ ਜ਼ਿਆਦਾ ਡਰ ਗਈਆਂ ਸਨ ਤੇ ਬਾਹਰ ਜਾਣ ਤੋਂ ਪਹਿਲਾਂ ਆਪਣੇ ਸਿਰ ਢੱਕ ਲੈਂਦੀਆਂ ਸਨ। ਹੁਣ ਮੁੰਬਈ ਦੇ ਦਾਦਰ ਦੇ ਵਿੱਚ ਗੁੱਤ ਕੱਟਣ ਦੀ ਇੱਕ ਨਵੀਂ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਵਾਲਾ ਮਾਹੌਲ ਬਣਿਆ ਹੋਇਆ ਹੈ, ਜਿੱਥੇ ਇੱਕ ਕੁੜੀ ਕਲਿਆਣ ਤੋਂ ਦਾਦਰ ਸਟੇਸ਼ਨ ਤੇ ਮਾਟੁੰਗਾ ਦੇ ਵਿੱਚ ਕਾਲਜ ਜਾਣ ਦੇ ਲਈ ਸਪੈਸ਼ਲ ਲੇਡੀਜ਼ ਲੋਕਲ ਟ੍ਰੇਨ ਰਾਹੀਂ ਉਤਰੀ ਸੀ। ਬਾਅਦ ਦੇ ਵਿੱਚ ਜਦੋਂ ਉਹ ਦਾਦਰ ਪੱਛਮੀ ਦੇ ਵਿੱਚ ਤਰੁਣੀ ਕਾਲਜ ਵੱਲ ਜਾ ਰਹੀ ਸੀ ਤਾਂ ਉਸ ਨੂੰ ਕੁਝ ਚੁੱਭਦਾ ਹੋਇਆ ਮਹਿਸੂਸ ਹੋਇਆ। ਕੁੜੀ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਇੱਕ ਵਿਅਕਤੀ ਬੈਗ ਚੁੱਕੀ ਤੇਜ਼ੀ ਨਾਲ ਤੁਰ ਰਿਹਾ ਸੀ। ਉਦੋਂ ਕੁੜੀ ਨੇ ਹੇਠਾਂ ਦੇਖਿਆ ਤਾਂ ਵਾਲਾਂ ਦਾ ਗੁੱਛਾ ਹੇਠਾਂ ਡਿੱਗਿਆ ਹੋਇਆ ਸੀ। ਜਦੋਂ ਕੁੜੀ ਨੇ ਆਪਣੇ ਵਾਲਾਂ ਤੇ ਹੱਥ ਫੇਰਿਆ ਤਾਂ ਦੇਖਿਆ ਕਿ ਉਸਦੇ ਵਾਲ ਕੱਟੇ ਗਏ ਨੇ। ਕੁਝ ਪਲਾਂ ਦੇ ਲਈ ਕੁੜੀ ਨੂੰ ਸਮਝ ਨਹੀਂ ਆਇਆ ਕਿ ਆਖਰ ਇਹ ਉਸ ਨਾਲ ਕੀ ਹੋ ਗਿਆ। ਉਹ ਸਦਮੇ ਦੇ ਵਿੱਚ ਚਲੀ ਗਈ, ਪਰ ਇਸ ਦੇ ਬਾਵਜੂਦ ਕੁੜੀ ਨੇ ਆਪਣੇ ਵਾਲ ਕੱਟਣ ਵਾਲੇ ਵਿਅਕਤੀ ਦਾ ਪਿੱਛਾ ਜ਼ਰੂਰ ਕੀਤਾ, ਪਰ ਉਹ ਵਿਅਕਤੀ ਭੀੜ ਦੇ ਵਿੱਚ ਕਿਤੇ ਗੁਆਚ ਹੀ ਗਿਆ। ਇਸੇ ਮਾਮਲੇ ਦੇ ਵਿੱਚ ਕੁੜੀ ਨੇ ਸ਼ਿਕਾਇਤ ਕੀਤੀ ਗਈ। ਕੁੜੀ ਦੀ ਸ਼ਿਕਾਇਤ ਤੋਂ ਬਾਅਦ Mumbai Central Railway Police C C T V ਜ਼ਰੀਏ ਦੋਸ਼ੀ ਦੀ ਲਗਾਤਾਰ ਭਾਲ ਕਰਨ ਦੇ ਵਿੱਚ ਜੁਟੀ ਹੋਈ ਹੈ। ਪੁਲਿਸ ਵੀ ਹੈਰਾਨ ਹੈ ਕਿ ਇਸ ਵਿਅਕਤੀ ਨੇ ਕੁੜੀ ਦੀ ਗੁੱਤ ਕਿਉਂ ਕੱਟੀ। ਗੁੱਤ ਕੱਟਣ ਪਿੱਛੇ, ਵਾਲ ਕੱਟਣ ਪਿੱਛੇ ਇੱਕ ਵਿਅਕਤੀ ਦਾ ਇਰਾਦਾ ਕੀ ਹੋ ਸਕਦਾ ਹੈ? ਪੁਲਿਸ ਇਸ ਮਾਮਲੇ ਦੇ ਵਿੱਚ ਇੱਕ ਪਾਸੜ ਪਿਆਰ ਐਂਗਲ ਨਾਲ ਵੀ ਜਾਂਚ ਕਰ ਰਹੀ ਹੈ ਤੇ ਦੂਜੇ ਪਾਸੇ ਦੋਸ਼ੀ ਦੀ ਭਾਲ ਦੇ ਲਈ ਜਗ੍ਹਾ ਜਗ੍ਹਾ ਤੇ ਤਾਇਨਾਤ ਵੀ ਪੁਲਿਸ ਨੂੰ ਕਰ ਦਿੱਤਾ ਗਿਆ। ਪਰ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ, ਕਿਉਂਕਿ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ, ਚੱਪੇ ਚੱਪੇ ਤੇ ਨਜ਼ਰ ਰੱਖੀ ਜਾ ਰਹੀ ਹੈ ਤੇ ਉੱਥੇ ਹੀ ਵੀ ਜਿੰਨੇ ਵੀ ਸੀਸੀਟੀਵੀ ਕੈਮਰੇ ਨੇ ਉਹਨਾਂ ਸਾਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ।